ਸਤਿ ਸ਼੍ਰੀ ਅਕਾਲ ਦੋਸਤੋ, Public Samana news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਨਵੀਂ ਅਪਡੇਟ ਲੈ ਕੇ ਅੱਜ ਹਾਜ਼ਰ ਹੋਇਆ। ਸਮਾਣਾ ਦੇ ਨਾਲ ਲੱਗਦੇ ਪਿੰਡ ਦੋਦੜਾ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਬੀਤੀ ਰਾਤ ਨੂੰ ਇੱਕ ਚੋਰ ਦੇ ਵੱਲੋਂ ਜਿਹੜਾ ਹੈ ਗੁਰਦੁਆਰੇ ਦੇ ਵਿੱਚ ਜਿਹੜਾ ਵੜ ਕੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਤਾਂ ਮੌਕੇ ਤੇ ਹੀ ਜਿਹੜੇ ਪਿੰਡ ਦੇ ਲੋਕਾਂ ਦੇ ਵੱਲੋਂ ਚੋਰ ਨੂੰ ਫੜ ਲਿਆ ਗਿਆ ਤੇ ਹੋਰ ਉਹਦੇ ਨਾਲ ਜਿਹੜੇ ਤਿੰਨ ਲੋਕ ਨੇ ਉਹ ਵੀ ਫਰਾਰ ਦੱਸੇ ਜਾ ਰਹੇ ਨੇ। ਤਸਵੀਰਾਂ ਜਿਹੜੀਆਂ ਪਿੰਡ ਦੇ ਵਿੱਚੋਂ ਦੇਖ ਸਕਦੇ ਹੋ ਕਿ ਇਸ ਗੁਰਦੁਆਰੇ ਦੇ ਵਿੱਚ ਜਿਹੜਾ ਹੈ ਬੀਤੀ ਰਾਤ ਨੂੰ ਚੋਰ ਨੂੰ ਜਿਹੜਾ ਹੈ ਕਾਬੂ ਕੀਤਾ ਗਿਆ, ਕਿਉਂਕਿ ਹੈਰਾਨੀ ਦੀ ਗੱਲ ਹੈ, ਅਗਰ ਜੇ ਗੁਰਦੁਆਰੇ ਵੀ ਨਹੀਂ ਬਖਸ਼ਦੇ ਤਾਂ ਇਹ ਅਜਿਹੇ ਚੋਰ ਕਿੱਥੇ ਤੱਕ ਜਿਹੜੇ ਹੋਰ ਵੀ ਜਾ ਸਕਦੇ ਨੇ, ਇਹ ਵੀ ਜਿਹੜਾ ਚਿੰਤਾ ਦਾ ਵਿਸ਼ਾ ਬਣਦਾ ਨਜ਼ਰ ਆ ਰਿਹਾ। ਸੋ ਪਿੰਡ ਦੇ ਲੋਕ ਮੌਜੂਦ ਨੇ ਤੇ ਨਾਲ ਗੁਰਦੁਆਰੇ ਦੇ ਜਿਹੜੇ ਗ੍ਰੰਥੀ ਨੇ ਉਹ ਵੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਹਾਂਜੀ, ਕੀ ਕਹੋਗੇ, ਕੀ ਇਹ ਜਿਹੜਾ ਸਾਰੀ ਘਟਨਾ ਹੋਈ ਹੈ?
ਇਹ ਸਾਡੇ ਨੌਵੇਂ ਪਾਤਸ਼ਾਹ ਦਾ ਗੁਰਦੁਆਰਾ ਜੀ। ਸਾਡੇ ਪਿੰਡ ਦੀ ਇੱਕ ਕਾਕਾ ਉਰੇ ਗੁਰਦੁਆਰਾ ਮਜਬੀ ਰਾਤ ਸਮਾਣੇ ਤੋਂ ਆਉਂਦਾ।
ਅੱਛਾ।
ਬਾਰਾਂ ਕੁ ਵਜੇ ਤਕਰੀਬ ਉਹਨਾਂ ਨੇ ਕੰਧ ਟੱਪ ਕੇ ਪੌੜੀ ਲਾਈ ਹੈ, ਪੌੜੀ ਲੱਗੀ ਪਈ ਹੈ। ਫਿਰ ਗੇਟ ਖੋਲ੍ਹਿਆ, ਗੇਟ ਖੋਲ੍ਹ ਕੇ ਅੰਦਰ ਵੜਿਆ।
ਅੱਛਾ, ਤੇ ਇਹ ਕਿੰਨੇ ਕੁ ਵਜੇ ਦੀ ਘਟਨਾ ਹੈ ਸਾਰੀ?
ਇਹ ਬਾਰਾਂ ਕੁ ਵਜੇ ਦੀ ਰਾਤ ਬਾਰਾਂ ਵਜੇ।
ਠੀਕ ਹੈ, ਤੇ ਤੁਸੀਂ ਬਾਰਾਂ ਵਜੇ ਫੜ ਲਏ, ਫਿਰ ਪੁਲਿਸ ਨੂੰ ਕੋਈ ਇਤਲਾਹ ਕਰੀ ਸੀ?
ਰਾਤ ਸਾਡੇ ਗੁਆਂਢੀ ਨੇ, ਉਹਨਾਂ ਨੇ ਦੇਖ ਲਏ ਇਹ ਸਾਈਡ ਤੋਂ।
ਅੱਛਾ ਜੀ।
ਉਹਨਾਂ ਨੇ ਦੇਖਣ ਤੇ ਰੌਲਾ ਪਾਇਆ, ਇਹ ਭੱਜਣ ਲੱਗੇ।
ਹੂੰ।
ਫਿਰ ਇਹ ਮਤਲਬ ਜਨਤਾ ਨੇ ਕਾਬੂ ਕਰ ਲਿਆ।
ਠੀਕ ਹੈ।
ਕਾਬੂ ਕਰਕੇ ਇੰਚਾਰਜ ਨੂੰ ਬੁਲਾਇਆ ਚੌਕੀ ਨੂੰ, ਚੌਕੀ ਨੂੰ, ਹਰਦੀਪ ਸਿੰਘ ਨੂੰ। ਉਹਨੇ ਫਿਰ ਉਹਨੂੰ ਫੜਿਆ ਹੋਇਆ। ਤੇ ਹੁਣ ਇੱਥੇ ਐਸਐਚਓ ਸਾਹਿਬ ਆਏ ਨੇ ਅਵਤਾਰ ਸਿੰਘ ਸਦਰ ਵਾਲੇ, ਉਹ ਵੀ ਇਹੀ ਕਹਿ ਗਏ ਵੀ ਦੋ ਘੰਟੇ ਦੇ ਵਿੱਚ ਅਸੀਂ ਜਿਹੜੇ ਦੂਜੇ ਫਰਾਰ ਚੋਰ ਨੇ ਉਹਨਾਂ ਨੂੰ ਵੀ ਇਹ ਤੋਂ ਸਾਰੀ ਪੁੱਛ ਗਿੱਛ ਕਰਕੇ ਸਾਰੇ ਅਸੀਂ ਇਹ ਪਰਚਾ ਦਰਜ ਕਰਾਂਗੇ, ਕਾਰਵਾਈ ਕਰਾਂਗੇ।
ਸੋ ਦੇਖ ਸਕਦੇ ਹੋ, ਗੁਰਦੁਆਰੇ ਦੇ ਜਿਹੜੇ ਗ੍ਰੰਥੀ ਨੇ ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਜਿਹੜਾ ਇੱਥੇ ਗੁਰਦੁਆਰੇ ਦੇ ਵਿੱਚ ਬੇਅਦਬੀ ਕਰਨ ਆਇਆ ਸੀ ਉਸ ਵਿਅਕਤੀ ਨੂੰ ਜਿਹੜਾ ਹੈ ਅਸੀਂ ਮਵੀ ਚੌਂਕੀ ਦੇ ਵਿੱਚ ਜਿਹੜਾ ਭੇਜ ਦਿੱਤਾ ਹੈ ਤੇ ਹਰਦੀਪ ਸਿੰਘ ਨੇ ਜਿਹੜਾ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਹੈ। ਤੇ ਦੂਜੀ ਗੱਲ ਇਹ ਹੈ, ਜਿਹੜੇ ਥਾਣਾ ਸਦਰ ਦੇ ਐਸਐਚਓ ਅਵਤਾਰ ਸਿੰਘ ਨੇ ਉਹ ਵੀ ਅੱਜ ਮੌਕੇ ਤੇ ਹੁਣ ਪਹੁੰਚੇ ਨੇ। ਉਹਨਾਂ ਵੱਲੋਂ ਇਹੀ ਗੱਲ ਕਹੀ ਜਾ ਰਹੀ ਕਿ ਜਿਹੜਾ ਦੋ ਘੰਟੇ ਦੇ ਵਿੱਚ ਦੂਜੇ ਜਿਹੜੇ ਫਰਾਰ ਹੋਏ ਨੇ ਉਹਨਾਂ ਨੂੰ ਵੀ ਮੈਂ ਜਿਹੜੀ ਆਪਣੀ ਹਿਰਾਸਤ ਦੇ ਵਿੱਚ ਲੈ ਲਾਂਗਾ।
ਠੀਕ ਹੈ।
ਹਾਂਜੀ ਵੀਰੇ, ਕੀ ਕਹੋਗੇ, ਕੀ ਘਟਨਾ ਹੋਈ ਸੀ?
ਮੈਂ ਲਖਵੀਰ ਸਿੰਘ, ਸਾਬਕਾ ਸਰਪੰਚ ਪਿੰਡ ਦੋਦੜਾ। ਰਾਤ ਤਕਰੀਬਨ ਬਾਰਾਂ ਕੁ ਵਜੇ ਜੋ ਕਿ ਸਮੈਕੀ ਹੈ ਸਾਡੇ ਪਿੰਡ ਦੇ ਤੇ ਕੁਛ ਬਾਹਰੋਂ ਜਿਹੜੀ ਚੋਰੀ ਦੀ ਨੀਤੀ ਨਾਲ ਜਾਂ ਗੁਰੂ ਘਰ ਦੇ ਵਿੱਚ ਬੇਅਦਬੀ ਦੀ ਨੀਤੀ ਨਾਲ, ਉਹ ਜਾਂਚ ਦਾ ਵਿਸ਼ਾ ਵੀ ਕੀ ਕਰਨ ਆਏ ਸੀ, ਉਹ ਪੌੜੀ ਲਾ ਕੇ ਦਰਬਾਰ ਸਾਹਿਬ ਦੇ ਵਿੱਚ ਦਾਖਲ ਹੋਏ ਨੇ ਤੇ ਪਿੰਡ ਦੇ ਵਿੱਚ ਚੋਰ ਦੀਆਂ ਵਾਰਦਾਤਾਂ ਬਹੁਤ ਵੱਧ ਰਹੀਆਂ ਨੇ। ਉਹਨਾਂ ਨੂੰ ਰਾਤ ਫੜ ਕੇ ਦਬੋਚ ਕੇ ਮਵੀ ਚੌਂਕੀ ਦੇ ਅੰਦਰ ਕੀਤਾ ਹੈ ਤੇ ਐਸਐਚਓ ਸਾਹਿਬ ਹੁਣ ਮੌਕੇ ਤੇ ਆਏ ਸੀ, ਉਹਨਾਂ ਦੋ ਘੰਟੇ ਦਾ ਟਾਈਮ ਲਿਆ ਵੀ ਦੋ ਘੰਟੇ ਤੁਹਾਨੂੰ ਸਾਰੀ ਪੂਰੀ ਜਾਂਚ ਦੱਸਾਂਗੇ ਕੀ ਵਿਸ਼ਾ ਹੈ, ਕੀ ਕਰਨ ਆਏ ਸੀ। ਐਸਐਚਓ ਭਰੋਸਾ ਦਵਾਇਆ ਸੀ, ਉਹਨਾਂ ਨੇ ਭਰੋਸੇ ਦੋ ਘੰਟੇ ਦਾ ਟਾਈਮ ਦਿੱਤਾ ਹੈ। ਹੁਣ ਅੱਗੇ ਜਾਂਚ ਦਾ ਵਿਸ਼ਾ ਹੈ।
ਕੈਮਰੇ ਸਾਈਡ ਤੇ
ਅਸੀਂ ਇਸ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਸ਼ਰਾਰਤੀ ਅਨਸਰਾਂ ਤੇ ਸਖਤ ਕਾਰਵਾਈ ਕੀਤੀ ਜਾਵੇ।
ਤਾਂ ਕਿ ਕੋਈ ਇਹੋ ਜਿਹੀ ਘਟਨਾ ਨਾ ਵਾਪਰੇ।
ਸੋ ਦੇਖ ਸਕਦੇ ਹੋ, ਕਿਹਾ ਜਾ ਰਿਹਾ ਹੈ ਕਿ ਜਿਹੜਾ ਅਸੀਂ ਪ੍ਰਸ਼ਾਸਨ ਦੇ ਹਵਾਲੇ ਉਸ ਚੋਰ ਨੂੰ ਕਰ ਦਿੱਤਾ ਗਿਆ ਤੇ ਜਿਹੜੇ ਤਿੰਨ ਚੋਰ ਬਕਾਇਆ ਨੇ, ਉਹ ਪੁਲਿਸ ਨੇ ਹੁਣ ਜਿਹੜਾ ਦੋ ਘੰਟੇ ਦਾ ਟਾਈਮ ਮੰਗਿਆ ਤੇ ਉਹਨਾਂ ਨੂੰ ਜਿਹੜਾ ਆਪਣੀ ਹਿਰਾਸਤ ਦੇ ਵਿੱਚ ਲੈਣਾ ਹੈ।
ਜੋ ਸਾਨੂੰ ਦੱਸਿਆ ਜੀ, ਰਾਤ ਕਨੇ ਹੈਗਾ ਸੀ ਟਾਈਮ ਲੇਟ ਕਾਫੀ, ਅ, ਰਾਤ ਦਾ ਟਾਈਮ ਸੀਗਾ। ਉੱਥੇ ਇੱਕ ਨਾ ਇੱਕ ਦੋ ਬੰਦੇ ਜਿਹੜੇ ਗੁਰੂ ਘਰ ਦੇ ਵਿੱਚ ਜੋ ਮ- ਜੋ ਇੱਕ ਬੰਦਾ ਮ- ਲਖਵੀਰ ਸਿੰਘ ਹੈਗਾ ਪੁੱਤਰ ਗੁਰਪ੍ਰੀਤ ਸਿੰਘ, ਇੱਕ ਬੰਦਾ ਹੈਗਾ ਗੁਰਪ੍ਰੀਤ ਸਿੰਘ ਪੁੱਤਰ ਦਰਸ਼ਨ ਸਿੰਘ, ਇਹ ਦੁੱਧਰੇ ਪਿੰਡ ਦੀ ਰਹਿਣ ਵਾਲੇ ਨੇਗੇ। ਐਕਚੁਅਲੀ ਡਿਕਟ ਹੈਗੇ ਨੇਗੇ, ਇਹ ਟਿਕਟ ਹੈਗੇ ਨੇ। ਨਸ਼ੇ ਦੀ ਪੂਰਤੀ ਲਈ ਇਹ, ਠੀਕ ਹੈ ਨਾ, ਇਹ ਚੋਰੀ ਕਰਨ ਦੀ ਨੀਤ ਨਾਲ ਇਹ ਜਿਹੜੇ ਹੈਗੇ ਨੇ ਗੁਰੂ ਘਰ ਦੇ ਵਿੱਚ ਇਹ ਵੜੇ ਸੀਗੇ, ਠੀਕ ਹੈ। ਉਸ ਸੰਬੰਧੀ ਸਾਡੇ ਜਿਹੜੇ ਚੌਂਕੀ ਇੰਚਾਰਜ ਵੱਲੋਂ ਇੱਕ ਜਿਹੜਾ ਹੈਗਾ ਚੋਰ ਜਿਹੜਾ ਲਖਵੀਰ ਸਿੰਘ ਮੌਕੇ ਤੇ ਮ- ਲੋਕਾਂ ਨੇ ਫੜ ਕੇ ਉਹਨਾਂ ਦੇ ਹੈਂਡਓਵਰ ਕੀਤਾ ਸੀ, ਜਿਸ ਤੋਂ ਪਾਸੋਂ ਅਸੀਂ ਹੁਣ ਸਖਤੀ ਨਾਲ ਪੁੱਛਗਿੱਛ ਕਰ ਰਹੇ ਹਾਂ। ਜੋ ਵੀ ਦੌਰਾਨੇ ਪੁੱਛਗਿੱਛ ਜੋ ਗੱਲ ਸਾਹਮਣੇ ਆਊਗੀ, ਅਸੀਂ ਉਸ ਸੰਬੰਧੀ ਅ, ਇਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਇਹਦੇ ਚਾਰ ਬੰਦੇ ਕਹਿ ਰਹੇ ਆ।
ਕ੍ਰਿਸ਼ਨ ਤੇ ਉਹਦੇ ਨਾਲ ਪਾਸੋਂ ਸਖਤੀ ਨਾਲ ਪੁੱਛਗਿੱਛ ਕੀਤੀ ਆ। ਉਹ ਇਹ ਦੱਸਿਆ ਵੀ ਅਸੀਂ ਦੋ ਹੀ ਬੰਦੇ ਸੀਗੇ, ਦੋ ਬੰਦੇ ਨੇ। ਇਹਨਾਂ ਨੇ ਹੋਰ ਵੀ ਦੱਸਿਆ ਵੀ ਅਸੀਂ ਇਹਨਾਂ ਦੇ ਕੁਝ ਦਿਨ ਪਹਿਲਾਂ ਸਕੂਲ ਦੇ ਵਿੱਚੋਂ ਵੀ ਕਣਕ ਵਗੈਰਾ, ਉਹ ਵੀ ਮੰਨਿਆ ਵੀ ਇਹ ਮੈਂ ਚੋਰੀ ਕੀਤੀ ਸੀਗੀ, ਠੀਕ ਆ। ਇਹ ਜੋ ਨਸ਼ੇ ਦੀ ਆਪਣੀ ਪੂਰਤੀ ਲਈ ਜਿਹੜਾ ਹੈਗਾ ਡਿਕਟ ਹੈਗੇ ਨੇਗੇ ਤੇ ਨਸ਼ੇ ਦੀ ਪੂਰਤੀ ਲਈ ਇਹ ਜਿਹੜਾ ਕੁਛ ਕਰ ਰਹੇ ਨੇ।
ਅਵਤਾਰ ਸਿੰਘ, ਜਿਹੜੇ
ਜਦੋਂ ਅਮ, ਕਦੋਂ ਵੀ ਨਾਕਾਬੰਦੀ ਲਾਉਂਦੇ ਹਾਂ ਅਸੀਂ, ਜਦੋਂ ਕੋਈ ਇਹੋ ਜਿਹਾ ਸਾਨੂੰ ਕੋਈ ਬੰਦਾ ਮੂੰਹ ਢੱਕਿਆ ਵਾਲਾ ਜਾਂ ਅ, ਕੱਪੜਾ ਮੂੰਹ ਦੇ ਸਿਰ 'ਤੇ ਬੰਨਿਆ ਹੋਇਆ ਮਿਲਦਾ ਤਾਂ ਅਸੀਂ ਉਹਦੇ ਖਿਲਾਫ ਉਹਦਾ ਚਲਾ ਬਣਦਾ ਚਲਾਨ ਕੱਟਦੇ ਹਾਂ ਅਸੀਂ ਉਸ ਸੰਬੰਧੀ, ਠੀਕ ਹੈ। ਬਾਕੀ ਜਦੋਂ ਕੋਈ ਇਹੋ ਜਿਹਾ ਕੋਈ ਸਾਨੂੰ ਮਿਲੂਗਾ ਤਾਂ ਬਿਲਕੁਲ ਕਿਸੇ ਨੂੰ ਨਹੀਂ ਛੱਡਿਆ ਜਾਊਗਾ।
ਜਿਹੜਾ ਇਹ ਮਾਮਲਾ ਹੁਣ।
ਤਬ ਤੱਕ ਹੁਣ ਤੁਸੀਂ ਮੈਨੂੰ ਦਿਓ ਇਜਾਜ਼ਤ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.